ਹਾਂਜੀ ਮਿੱਤਰੋ, ਨਵਾਂ ਟੱਕ ਲੈ ਕੇ ਆਏ ਆ ਪੰਜ ਕਿੱਲਿਆਂ ਦਾ, ਵਿੱਚ ਅੱਧ ਦੀ ਮੋਟਰ, ਮਿੱਠਾ ਪਾਣੀ ਟੌਪ ਦਾ, ਚਾਹੇ ਟੀ ਡੀ ਐਸ ਚੈੱਕ ਕਰਾ ਲਓ। ਬਾਕੀ ਦੋ ਨਹਿਰਾਂ ਦੇ ਵਿਚਾਲੇ ਆ ਗਿਆ ਰਕਬਾ। ਰਕਬਾ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕੋਸਲੇ ਪਿੰਡ ਦਾ ਰਕਬਾ ਗਾ, ਜ਼ਿਲ੍ਹਾ ਮਾਨਸਾ ਗਾ ਅਤੇ ਅੱਧ ਦੀ ਮੋਟਰ ਮਿਲੂਗੀ। ਜੇ ਕਿਸੇ ਨੇ ਲੈਣਾ ਟੱਕ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ 'ਤੇ ਦਿੱਤਾ ਨੰਬਰ ਹੈ ਅਤੇ ਟੌਪ ਦਾ ਵਾਹਣ ਹੈ। ਅਤੇ ਬਾਕੀ ਜਿਹੜਾ ਠੇਕਾ ਇੱਥੇ, ਠੇਕਾ ਜਿਹੜੇ ਤਾਂ ਲੋਕਲ ਮਾਨਸਾ ਦੇ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਇੱਥੇ ਕੀ ਠੇਕਾ ਹੋਊਗਾ, ਕਿਉਂਕਿ ਵਾਹਣ ਟੌਪ ਦੇ ਆ ਗਏ। ਇੱਥੇ ਜੀ ਠੇਕਾ ਪਚਾਸੀ ਅੱਸੀ ਐਂ ਚੱਲਦਾ ਅਤੇ ਜੇ ਕਿਸੇ ਨੇ ਲੈਣਾ, ਸਕਰੀਨ 'ਤੇ ਦਿੱਤਾ ਨੰਬਰ ਹੈ, ਤਾਂ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਸਾਡੇ ਕੋਲ ਇੱਕ ਕਿੱਲੇ ਤੋਂ ਲੈ ਕੇ ਸੌ ਕਿੱਲੇ ਤੱਕ ਜੇ ਕਿਸੇ ਨੇ ਲੈਣਾ ਮਿਲ ਜੂਗਾ ਅਤੇ ਅਲੱਗ-ਅਲੱਗ ਡਿਮਾਂਡ ਹੈਗੀ ਅਤੇ ਅਲੱਗ-ਅਲੱਗ ਵਾਹਣਾਂ ਦੇ ਹਿਸਾਬ ਨਾਲ। ਅਤੇ ਜੇ ਕਿਸੇ ਨੇ ਲੈਣਾ ਹੈ, ਮਾਨਸਾ ਜ਼ਿਲ੍ਹੇ ਦਾ ਰਕਬਾ ਹੈ, ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।